ਇੱਥੋਂ ਗਰਦਨ ਤੋਂ ਫੜਿਆ, ਉਰੇ ਨੂੰ ਕਰ ਲਿਆ, ਉਹ ਕੱਢਿਆ ਖੱਬੇ ਹੱਥ ਨਾਲ, ਇੱਕ, ਦੋ, ਤਿੰਨ, ਤਿੰਨ ਵਾਰੀ ਮਾਰਿਆ। ਤਿੰਨ ਵਾਰੀ ਮਾਰ ਕੇ ਫਿਰ
ਮਗਰ ਨੱਠਿਆ ਜੀ।
ਹੁਣ ਮੁੜ ਕੇ
ਮੁੜ ਕੇ ਆਣਾ ਵਾਪਸ।
8:43, 44 ਤੇ। ਅੱਧੇ ਕੁ ਮਿੰਟ ਪਿੱਛੇ ਮੁੜਿਆ।
ਹੱਥ 'ਚ ਹੈ ਨਹੀਂਗਾ।
ਉਹ ਦੂਜੇ ਪਾਸੇ ਆ। ਉਹ ਪਰਲੇ ਬੰਨੇ ਹੱਥ
ਹੈਗਾ ਦੀਂਹਦਾ।
ਭਾਜੀ, ਉਹ ਜਦੋਂ ਮਾਰ ਕੇ ਇਹ ਭੱਜਿਆ, ਉਹ ਆਪੇ ਚੁੱਕ ਮਾਰ ਕੇ ਸਿੱਟ ਗਿਆ। ਤੇ ਉਹ ਆਣਾ ਦੇਖੋ, ਉਹਦੇ ਮਨ ਦੇ ਵਿੱਚ ਜਾਂ ਉਹਦੀ ਕੋਈ ਝਿਜਕ ਨਹੀਂ ਸੀ ਕਿ ਮੈਂ ਆਹ ਕੰਮ ਕੀਤਾ ਹਨਾ।
ਅੰਕਲ ਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਸੁਰਜੀਤ ਸਿੰਘ।
ਪਿੰਡ ਕਿਹੜਾ ਜੀ?
ਪਿੰਡ ਮੇਰਾ ਸਿੰਬਲੀ ਆ ਜੀ।
ਘਟਨਾ ਕੀ ਹੋਈ ਹੈ ਜੀ?
ਭਾਜੀ, ਮੇਰੇ ਬੇਟੇ ਦੇ ਖੰਜਰ ਮਾਰੇ ਆ।
ਕਿਹਨੇ ਮਾਰੇ ਜੀ?
ਇਹ ਜਤਿੰਦਰ ਸਿੰਘ ਰਾਣਾ ਆ ਔਰ ਪੁੱਤਰ ਹਰਬੰਸ ਸਿੰਘ।
ਜੀ।
ਵਾਸੀ ਸਿੰਬਲੀ ਆ ਇਹ ਵੀ।
ਕੀ ਗੱਲ ਕੀ ਹੋਈ ਸੀ? ਕੋਈ ਗੱਲ ਵੀ ਹੋਈ ਸੀ?
ਭਾਜੀ, ਕੋਈ ਰੰਜਿਸ਼ ਨਹੀਂ ਹੈਗੀ, ਪਤਾ ਨਹੀਂਗਾ ਕੁਝ ਵੀ ਸਾਨੂੰ।
ਘਟਨਾ ਹੋਈ ਕਿੱਦਾਂ ਸੀ? ਤੁਹਾਨੂੰ ਇਹਦੇ ਬਾਰੇ ਕੀ ਪਤਾ ਲੱਗਿਆ? ਕੋਈ ਸੀਸੀਟੀਵੀ ਆਈ ਇਹਦੇ ਵਿੱਚ?
ਭਾਜੀ, ਇਹਦੀ ਸੀਸੀ ਜਿਹੜੀ ਆ, ਉਹ ਕੈਮਰਾ ਗੁਰਦੁਆਰਾ ਸਾਹਿਬ ਦਾ, ਅਜੀਤਗੜ੍ਹ ਗੁਰਦੁਆਰਾ ਸਾਹਿਬ ਦਾ ਕੈਮਰੇ ਦੇ ਵਿੱਚ ਕੈਦ ਆ।
ਜੀ।
ਇਹ ਬੱਸ ਸਟੈਂਡ ਦੇ ਉੱਪਰ ਹੋਈ ਆ, ਇਹ ਮੋੜ ਦੇ ਉੱਪਰ।
ਅੱਛਾ।
ਹਾਂਜੀ।
ਤੇ ਜਿਹਨੇ ਕੀਤੀ ਆ, ਉਹ ਫਿਰ ਤੁਹਾਡਾ ਗੁਆਂਢੀ ਸੀ ਜਾਂ ਕਿੱਦਾਂ?
ਉਹ ਮੇਰੇ ਘਰ ਦੇ ਨਾਲ ਘਰ ਵਾ ਮੋਹਰਲੇ ਪਾਸੇ।
ਉਹਨਾਂ ਨਾਲ ਕੋਈ ਰੰਜਿਸ਼ ਸੀ ਤੁਹਾਡੀ ਜਾਂ
ਕੋਈ ਰੰਜਿਸ਼ ਨਹੀਂ ਸੀ ਭਾਜੀ।
ਤੇ ਜਿਹਨੇ ਘਟਨਾ ਕੀਤੀ, ਉਹਦੀ ਉਮਰ ਕਿੰਨੀ ਕੁ ਸੀਗੀ ਜੀ ਉਹ?
ਉਹਦੀ ਉਮਰ ਤਕਰੀਬਨ 50 ਸਾਲ।
ਤੁਹਾਡੇ ਮੁੰਡੇ ਦੀ?
ਮੇਰੇ ਮੁੰਡੇ ਦੀ ਹੈਗੀ 25 ਸਾਲ।
ਪਹਿਲਾਂ ਵੀ ਕੋਈ ਗੱਲਬਾਤ ਹੋਈ ਸੀ ਉਹਨਾਂ ਨਾਲ ਜਾਂ?
ਨਹੀਂ, ਮੇਰੇ ਨਾਲ ਕੋਈ ਗੱਲਬਾਤ ਨਹੀਂ ਹੋਈ। ਪਤਾ ਨਹੀਂ ਇਹਨਾਂ ਦੀ ਬਾਹਰ ਹੋ ਗਈ ਉਹ ਤਾਂ ਮੈਂ ਕਹਿ ਨਹੀਂ ਸਕਦਾ, ਪਰ ਲੇਕਿਨ ਸਾਡੇ ਨਾਲ ਕਦੇ ਹੋਈ ਨਹੀਂ ਸਾਹਮਣੇ ਕੋਈ ਵੀ ਗੱਲ।
ਅੱਛਾ, ਤੇ ਜਿਹੜਾ ਆਰੋਪੀ ਹੈ ਜਿਹੜਾ, ਉਹਨੂੰ ਹੁਣ ਪੁਲਿਸ ਨੇ ਫੜ ਲਿਆ ਜਾਂ?
ਉਹਨੂੰ ਕਹਿੰਦੇ ਆ ਜੀ ਫੜ ਲਿਆ, ਸਾਨੂੰ ਨਹੀਂ ਪਤਾ ਵੀ ਫੜ ਕੇ ਲੈ ਗਏ ਜਾਂ ਨਹੀਂ ਲੈ ਗਏ, ਕਿਉਂ ਮੈਂ ਪਰਸੋਂ ਦਾ ਇੱਥੇ ਹੀ ਆ ਹਸਪਤਾਲ 'ਚ।
ਅੱਛਾ ਜੀ।
ਹਾਂਜੀ।
ਕੀ ਹੁਣ ਮੰਗ ਕੀ ਹੈ ਤੁਹਾਡੀ ਜੀ ਪ੍ਰਸ਼ਾਸਨ ਅੱਗੇ?
ਮੰਗ ਮੇਰੀ ਇਹੀ ਆ ਕਿ ਇਹਨੂੰ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਹੈ, ਮੈਨੂੰ ਇਨਸਾਫ ਮਿਲਣਾ ਚਾਹੀਦਾ।
ਠੀਕ ਹੈ।
ਹਾਂਜੀ।